ਅੱਜ ਦੇ ਸਮੇਂ ਦੇ ਵਿੱਚ ਕਿਸੇ ਤੇ ਵੀ ਯਕੀਨ ਨਹੀਂ ਕੀਤਾ ਜਾ ਸਕਦਾ, ਚਾਹੇ ਉਸ ਦੇ ਨਾਲ ਜਨਮ ਮਰਨ ਦੀਆਂ ਕਸਮਾਂ ਹੀ ਕਿਉਂ ਨਾ ਖਾਧੀਆਂ ਹੋਣ। ਤਾਜ਼ਾ ਮਾਮਲਾ ਬਮਿਆਲ ਸੈਕਟਰ ਦਾ ਸਾਹਮਣੇ ਆਇਆ, ਜਿੱਥੇ ਕਿ ਪਿੰਡ ਪਲਾਹ ਦੇ ਵਿੱਚ ਇੱਕ BSF ਜਵਾਨ ਜੋ ਕਿ ਛੁੱਟੀ ਤੇ ਘਰ ਆਇਆ ਹੋਇਆ ਸੀ, ਅਚਾਨਕ ਉਸ ਦੀ ਤਬੀਅਤ ਵਿਗੜ ਗਈ। ਪਰਿਵਾਰਕ ਮੈਂਬਰਾਂ ਨੇ ਉਸ ਨੂੰ ਇਲਾਜ ਦੇ ਲਈ ਪਠਾਨਕੋਟ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ, ਜਿੱਥੇ ਖੁਲਾਸਾ ਹੋਇਆ ਕਿ ਉਸ ਦੇ ਖਾਣੇ ਦੇ ਵਿੱਚ ਜ਼ਹਿਰੀਲਾ ਪਦਾਰਥ ਮਿਲਾ ਦਿੱਤਾ ਗਿਆ ਸੀ। ਇਸ ਤੋਂ ਬਾਅਦ ਸਾਰਾ ਮਾਮਲਾ ਖੁੱਲ੍ਹ ਕੇ ਸਾਹਮਣੇ ਆਇਆ ਕਿ BSF ਜਵਾਨ ਦੀ ਪਤਨੀ ਨੇ ਖਾਣੇ ਦੇ ਵਿੱਚ ਜ਼ਹਿਰੀਲਾ ਪਦਾਰਥ ਮਿਲਾ ਦਿੱਤਾ ਸੀ। ਉਸ ਦਾ ਪਿੰਡ ਦੇ ਹੀ ਇੱਕ ਨੌਜਵਾਨ ਦੇ ਨਾਲ ਪ੍ਰੇਮ ਪ੍ਰਸੰਗ ਚੱਲ ਰਿਹਾ ਸੀ, ਜਿਸ ਨੂੰ ਲੈ ਕੇ ਉਹ ਆਪਣੀ ਪਤਨੀ ਨੂੰ ਰੋਕਦਾ ਸੀ ਤੇ ਪਤਨੀ ਨੇ ਆਪਣੇ ਰਸਤੇ ਤੋਂ ਹਟਾਉਣ ਦੇ ਲਈ ਇਹ ਕਾਰਨਾਮਾ ਕਰ ਦਿੱਤਾ। ਉੱਥੇ ਪਰਿਵਾਰ ਨੇ ਪੁਲਿਸ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ। ਜਾਣਕਾਰੀ ਦਿੰਦਿਆਂ ਪੀੜਤ ਦੀ ਮਾਂ ਨੇ ਦੱਸਿਆ ਕਿ ਉਸ ਦੀ ਨੂੰਹ ਨੇ ਉਸ ਦੇ ਪੁੱਤ ਨੂੰ ਰੋਟੀ ਦੇ ਵਿੱਚ ਜ਼ਹਿਰੀਲਾ ਪਦਾਰਥ ਮਿਲਾ ਕੇ ਦੇ ਦਿੱਤਾ, ਜਿਸ ਤੋਂ ਬਾਅਦ ਉਸ ਦੀ ਤਬੀਅਤ ਖਰਾਬ ਹੋ ਗਈ। ਉਹਦੇ ਇਸ ਪੂਰੇ ਮਾਮਲੇ ਦੇ ਬਾਰੇ ਪੁਲਿਸ ਪ੍ਰਸ਼ਾਸਨ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਇਤਲਾਹ ਮਿਲੀ ਸੀ ਇਸ ਮਾਮਲੇ ਦੇ ਬਾਬਤ ਕਿ ਨੌਜਵਾਨ ਨੂੰ ਜ਼ਹਿਰੀਲਾ ਪਦਾਰਥ ਖਾਣੇ ਦੇ ਵਿੱਚ ਮਿਲਾ ਕੇ ਦਿੱਤਾ ਗਿਆ, ਜਿਸ ਤੋਂ ਬਾਅਦ ਪੂਰੇ ਮਾਮਲੇ ਦੀ ਬਿਆਨਾਂ ਦੇ ਆਧਾਰ ਤੇ ਜਾਂਚ ਕੀਤੀ ਜਾ ਰਹੀ ਹੈ।
ਮਾਤਾ, ਕੀ ਨਾਂ ਜੀ ਆਪਣਾ?
ਬਚਨੋ ਦੇਵੀ।
ਕਿਹੜਾ ਪਿੰਡ ਮਾਤਾ?
ਪਲਾਹ ਜੀ।
ਮਾਤਾ, ਕੀ ਗੱਲਬਾਤ ਹੋਈ ਹੈ ਮੁੰਡੇ ਨਾਲ?
ਗੱਲਬਾਤ ਕੀ ਹੈ, ਮੁੰਡਾ ਮੇਰਾ ਬਾਹਰ ਸਰਵਿਸ ਕਰਦਾ ਹਾ ਇਹਦੇ 'ਚ BSF 'ਚ, ਅਤੇ ਉਹਦੇ ਘਰ ਦੀ ਵਿਆਹੀ ਗਈ, ਜਿਹੜਾ ਸ਼ਾਦੀ ਹੋਈ ਗਈ, ਅਤੇ ਉਹਦੀ ਜਿਹੜੀ ਘਰ ਦੀ ਸੀ ਨਾ, ਉਹ ਕੁਛ ਲੜਦੀ ਰਹੀ ਉਹਦੇ ਨਾਲ, ਪਿਆਰ ਨਹੀਂ ਕਰਦੀ ਰਹੀ। ਅਤੇ ਜਦੋਂ ਉਹ ਬੜਾ ਕਰਦਾ ਸੀ, ਜਦੋਂ ਫਿਰ ਉਹ ਉਸੀ ਕੁਛ ਉਹ ਗਲਤ 'ਚ ਰਸਤੇ 'ਤੇ ਚੱਲ ਪਈ, ਅਤੇ ਮੇਰੇ ਮੁੰਡੇ ਗੀ ਥੋੜ੍ਹਾ ਪਿੰਡ ਦਾ ਮੁੰਡਾ ਸੀ ਅਤੇ ਉਹਦੇ ਨਾਲ ਚੱਕਰ ਸੀ ਉਹਦਾ। ਅਤੇ ਮੇਰੇ ਪੁੱਤਰ ਗੀ ਪਤਾ ਨਹੀਂ ਕੀ ਗੱਲ ਹੋਈ, ਇੰਦੇ ਅੰਦਰ ਕਿਰਚੋ ਕਿਰਚੀ ਲੱਗੀ ਰਸੋਈ 'ਚ ਗਈ ਹੈ। ਉਹਨੂੰ ਮੈਂ ਕਿਹਾ, ਮੈਂ ਕਿਹਾ ਤੁਸੀਂ ਲੜੋ ਨਹੀਂ, ਤੁਸੀਂ ਬਾਹਰ ਜਾਓ, ਤੁਹਾਡੇ ਡੈਡੀ ਨੇ ਪਾਣੀ ਲਾਏ ਦਾ, ਬਾਹਰ ਜਾਓ ਤੁਸੀਂ ਅਤੇ ਜਾਓ, ਤੁਸੀਂ ਨਿਕਲ ਜਾਓ ਇੱਥੋਂ ਦਾ, ਤੁਸੀਂ ਖਿੰਝੋ ਨਹੀਂ ਮਾਂ। ਉਹ ਬਾਹਰ ਚਲ ਗਿਆ। ਫਿਰ ਉਹ ਥੋੜ੍ਹੇ ਟਾਈਮ ਬਾਅਦ ਕੋਈ ਆ ਗਿਆ ਅਤੇ ਆਏ ਅਤੇ ਆਈਏ ਅਤੇ ਫਿਰ ਉਹ ਇਹਨੇ ਰੋਟੀ ਪਾਈ ਦਿੱਤੀ ਉਸੀ। ਰੋਟੀ ਪਾਈ ਤੀ ਅਤੇ ਰੋਟੀ ਪਾਈयै ਤੇ ਵਿੱਚ ਪਤਾ ਨਹੀਂ ਇਹਨੇ केह् ਪਾਈ ਤਾ ਹੈ। ਅਤੇ ਰੋਟੀ ਪਾਈयै ਜਿਸलै ਉਸੀ ਦਿੱਤੀ ਹੈ, ਅਤੇ ਥੋੜ੍ਹੇ ਟਾਈਮ ਬਾਅਦ ਉਹ ਬਿਮਾਰ ਹੋ ਗਿਆ। ਅਤੇ ਇਹ ਇਹ ਨੱਠ ਗਈ ਹੈ, ਇਹ ਨੱਠ ਗਈ ਹੈ, ਅਤੇ ਬੱਚਾ ਮੇਰਾ ਲੇਟ ਢੇਰ ਹੋ ਗਿਆ। ਸਾਡੇ ਬੱਚਾ ਮੇਰਾ ਮੇਰਾ ਬੱਚਾ ਬਚ ਗਿਆ, ਮੇਰਾ ਸਭ ਕੁਛ ਠੀਕ ਠਾਕ।
ਮਾਤਾ, ਕੀ ਲੱਗਦਾ ਕੁਝ ਜ਼ਹਿਰੀਲੀ ਚੀਜ਼ ਪਾ ਦਿੱਤੀ ਹੋਈ?
ਜ਼ਹਿਰੀਲੀ ਵੀ, ਹਾਂ, ਜ਼ਹਿਰੀਲੀ ਪਾਈ ਦਿੱਤੀ, ਜਿਹੜਾ ਮੇਰਾ ਬੱਚਾ ਉਸ ਵੇਲੇ ਲੇਟ ਢੇਰ ਹੋ ਗਿਆ। ਇਹ ਉਹਨੂੰ ਖਿਲਾ ਕੇ ਖਾਣਾ ਫਟੋਫਟ ਦੌੜ ਗਈ, ਭੱਜ ਗਈ ਬਾਹਰ ਨੂੰ।
ਉਸ ਤੋਂ ਬਾਅਦ ਮਾਤਾ ਫਿਰ ਕੋਈ ਕੰਪਲੇਂਟ ਵੀ ਦਿੱਤੀ ਹੈ ਥਾਣੇ?
ਹਾਂ, ਲਈ ਗਏ।
ਕੀ ਕੀ ਮੰਗ ਕਰਦੇ ਹੋ ਤੁਸੀਂ?
ਅਸ ਮੰਗ ਇਹੋ ਕਰਨੇ ਆਂ ਕਿ ਸਾਨੂੰ ਇਨਸਾਫ ਚਾਹੀਦਾ।
ਜੋ ਵੀ
ਮੁੰਡਾ ਮੁੰਡਾ ਜਿਹੜਾ ਸੀਗਾ
ਉਸ ਉਸੀ ਨਾ ਉਸੀ ਪੂਰੀ ਸਜ਼ਾ ਹੋਣੀ ਚਾਹੀਦੀ ਹੈ, ਜਿਹਨੇ ਮੇਰੇ ਬੱਚੇ ਕन्नै ਇੰਨਾ ਵੱਡਾ ਧੋਖਾ ਕੀਤਾ, ਮੇਰੇ ਘਰ ਦੀ ਬਰਬਾਦੀ ਕੀਤੀ।
ਕਿੰਨੇ ਬੱਚੇ ਨੇ ਮਾਤਾ ਇਹਦੇ ਬੇਟੇ ਦੇ?
ਬੇਟੇ ਦੇ ਇੱਕ ਬੇਟੀ, ਇੱਕ ਬੱਚਾ, ਇੱਕ ਕਾਕਾ, ਇੱਕ ਗੁੜੀਆ ਹੈ, ਇੱਕ ਲੜਕਾ ਹੈ।
ਕਿੰਨੇ ਸਾਲ ਦੇ ਹੈਗੇ?
ਲੜਕਾ ਹੁਣ ਸੱਤਵਾਂ ਸਾਲ ਚੜ੍ਹਿਆ ਸੀ ਅਤੇ ਜਿਹੜੀ ਲੜਕੀ ਹੈ ਉਸੀ ਪੰਜਵਾਂ ਲੱਗੇ ਦਾ।
ਪਿੰਡ ਪਲਾਹ ਦਾ ਅਸ਼ਵਨੀ ਕੁਮਾਰ ਆ, ਜੋ B S F 'ਚ ਨੌਕਰੀ ਕਰਦਾ। ਉਹਦਾ ਇਤਲਾਹ ਮਿਲੀ ਵੀ ਉਹਦੀ ਪਤਨੀ ਨੇ ਉਹਦੇ ਪਿੰਡ ਦਾ ਕੋਈ ਉਹਦੇ ਨਾਲ ਰਿਲੇਸ਼ਨ, ਉਹਦੇ ਨਾਲ ਮਿਲ ਕੇ ਤੇ ਕੋਈ ਜ਼ਹਿਰੀਲੀ ਦਵਾਈ ਦੇ ਦਿੱਤੀ ਹੈ ਖਾਣੇ 'ਚ ਮਿਲਾ ਕੇ। ਉਹਦੇ ਬਿਆਨਾਂ 'ਤੇ ਅਸੀਂ ਮੁਕੱਦਮਾ ਨੰਬਰ ਚਾਲੀ ਉਹ ਮਿਤੀ ਅੱਠ ਸੱਤ ਚੌਵੀ ਬਣਦੀਆਂ ਧਾਰਾਵਾਂ ਤਹਿਤ ਅਸੀਂ ਦਰਜ ਕਰ ਲਿਆ, ਜਿਹਦੇ ਵਿੱਚ ਇਹਦੀ ਪਤਨੀ ਹੈ ਜਿਹੜੀ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਮੁਕੱਦਮੇ 'ਚ, ਤੇ ਜਿਹੜਾ ਦੋਸ਼ੀ ਹੈ ਉਹਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ।
ਸਰ, ਅਸ਼ਵਨੀ ਦੀ ਕੀ ਕੰਡੀਸ਼ਨ ਹੈ ਸੀ?
ਅਸ਼ਵਨੀ ਠੀਕ ਆ।